ਰਿਪੁਦਮਨ ਸਿੰਘ ਰੂਪ ਦੇ ਨਾਵਲ...ਤੀਲ੍ਹਾ ਦਾ ਅਗਲਾ ਕਾਂਡ ਵੀਹ। ਚੰਡੀਗੜ੍ਹ ਪੁਲਿਸ ਨੇ ਗਵਰਨਰ ਹਾਊਸ ਅੱਗੇ ਪੂਰਾ ਪ੍ਰਬੰਧ ਕੀਤਾ ਹੋਇਆ ਸੀ। ਬੈਰੀਕੇਡ ਲਾਇਆ ਗਿਆ। ਹੰਝੂ ਗੈਸ ਦੇ ਗੋਲੇ ਅਤੇ ਪਾਣੀ ਦੀਆਂ ਬੁਛਾੜਾਂ ਮਾਰਨ ਲਈ ਗੱਡੀਆਂ ਤਿਆਰ ਖੜ੍ਹੀਆਂ ਸਨ। ਸਿਮਰਨਜੀਤ, ਬਿਕਰਮ ਸਿੰਘ ਸੰਧੂ ਪ੍ਰਧਾਨ ਅਤੇ ਹੋਰ ਐਗਜ਼ੈਕਟਿਵ ਕਮੇਟੀ ਮੈਂਬਰਾਂ ਦੇ ਅੱਗੇ ਅੱਗੇ ਮੁਕੇਸ਼ ਪੁਰੀ ਤੇ ਉਹਦੇ ਨਾਲ ਦੇ ਜਾ ਰਹੇ ਸਨ। ਬੈਰੀਕੇਡ ਤੋੜਨ ਲਈ ਵਕੀਲਾਂ ਦੀ ਪੁਲਿਸ ਨਾਲ ਧੱਕਾ ਮੁੱਕੀ ਹੋ ਰਹੀ ਸੀ। ਪੁਲਿਸ ਨੇ ਮੁਕੇਸ਼ ਪੁਰੀ ਨੂੰ ਕਿਹਾ ਕਿ ਉਹ ਆਪ ਅਤੇ ਦੋ ਚਾਰ ਹੋਰ ਵਕੀਲ ਲੈ ਕੇ ਆਪਣਾ ਮੈਮੋਰੈਂਡਮ ਗਵਰਨਰ ਨੂੰ ਦੇ ਆਵੇ, ਪਰ ਉਹ ਤਾਂ ਜਿਵੇਂ ਕਿਸੇ ਦੀ ਗੱਲ ਹੀ ਨਹੀਂ ਸੁਣ ਰਿਹਾ ਸੀ। ਹੁਣ ਸਮਝੋ ਸਾਰੀ ਮੂਵਮੈਂਟ ਉਹਦੇ ਇਕੱਲੇ ਦੇ ਹੱਥ ਵਿੱਚ ਸੀ। ਨਾ ਉਹ ਬਾਰ ਦੀ ਐਗਜ਼ੈਕਟਿਵ ਕਮੇਟੀ ਦੀ ਗੱਲ ਸੁਣ ਰਿਹਾ ਸੀ, ਨਾ ਹੀ ਚੀਫ ਜਸਟਿਸ ਦੀ। ਉਹਦੇ ਗਰਮ ਗਰਮ ਨਾਅਰਿਆਂ ਦੇ ਮਗਰ ਜਿਵੇਂ ਸਾਰੀ ਬਾਰ ਆਪ ਮੁਹਾਰੇ ਲੱਗੀ ਹੋਈ ਸੀ। ਅੱਜ ਜਦੋਂ ਗਵਰਨਰ ਹਾਊਸ ਅੱਗੇ ਗਰਮ ਗਰਮ ਨਾਅਰੇਬਾਜ਼ੀ ਹੋ ਰਹੀ ਸੀ ਤਾਂ ਇੱਕ ਬੜੇ ਸਿਆਣੇ ਅਤੇ ਗੰਭੀਰ ਵਕੀਲ ਨੇ ਪ੍ਰਧਾਨ ਸੰਧੂ, ਦਮਨ ਅਤੇ ਸਿਮਰਨਜੀਤ ਨੂੰ ਇੱਕ ਪਾਸੇ ਕਰਕੇ ਕਿਹਾ ਕਿ ਅਸਲ ਵਿੱਚ ਮੁਕੇਸ਼ ਪੁਰੀ ਗਵਰਨਰ ਨੂੰ ਆਪਣੀ ਤਾਕਤ ਦਿਖਾਉਣਾ ਚਾਹੁੰਦਾ ਹੈ, ਕਿਉਂਕਿ ਦੋ ਮਹੀਨੇ ਪਹਿਲਾਂ ਮੁਕੇਸ਼ ਪੁਰੀ ਚੰਡੀਗੜ੍ਹ ਦਾ ਸੀਨੀਅਰ ਸਟੈਂਡਿੰਗ ਕੌਂਸਲ ਸੀ। ਇਸ ਨੂੰ ਗਵਰਨਰ ਨੇ ਹਟਾ ਕੇ ਕਿਸੇ ਹੋਰ ਨੂੰ ਚੰਡੀਗੜ੍ਹ ਦਾ ਸੀਨੀਅਰ ਸਟੈਂਡਿੰਗ ਕੌਂਸਲ ਲਾ ਦਿੱਤਾ ਹੈ। ਇਹ ਹੈ ਇਸ ਦਾ ਆਪਣਾ ਜ਼ਾਤੀ ਮਸਲਾ। ਇਹ ਤਾਂ ਗਵਰਨਰ ਨੂੰ ਆਪਣੀ ਤਾਕਤ ਦਿਖਾਉਣਾ ਚਾਹੁੰਦਾ ਹੈ। ਨਹੀਂ, ਇਹਨੇ ਕੀ ਲੈਣਾ ਹੈ ਭੁਪਿੰਦਰ ਚਾਵਲੇ ਦੇ ਮਸਲੇ ਤੋਂ, ਇਸੇ ਲਈ ਇਹ ਬਾਤ ਦਾ ਬਤੰਗੜ ਬਣਾ ਰਿਹਾ। ਜਦੋਂ ਇਸ ਗੱਲ ਦਾ ਸਿਮਰਨਜੀਤ ਹੋਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਕਿਹਾ ਕਿ ਦੇਖੋ ਊਂਠ ਕਿਸ ਕਰਵਟ ਬੈਠਦਾ ਹੈ, ਹੁਣ ਇਸ ਨਾਲ ਬੜੀ ਸਮਝਦਾਰੀ ਨਾਲ ਨਜਿੱਠਣਾ ਪਵੇਗਾ। ਸਿਮਰਨਜੀਤ ਦਾ ਡੈਡੀ ਨਰਦੇਵ ਸਿੰਘ ਦੇਵ ਪਹਿਲੋਂ ਹੀ ਕਹਿ ਰਿਹਾ ਸੀ ਕਿ ਪ੍ਰਧਾਨ ਸਕੱਤਰ ਦੇ ਅਧਿਕਾਰ ਇਹ ਕਿਵੇਂ ਵਰਤ ਸਕਦਾ। ਪਤਾ ਨਹੀਂ ਸਾਰੇ ਚੁੱਪ ਕਿਉਂ ਸੀ। ਅਸਲ ਵਿੱਚ ਗਰਮ-ਗਰਮ ਤੇ ਤਿੱਖੇ ਨਾਅਰਿਆਂ ਨਾਲ ਬਾਰ ਵਿੱਚੋਂ ਕੁਝ ਨੌਜਵਾਨ ਵਕੀਲ ਨਾਲ ਲਾਏ ਹੋਏ ਸਨ, ਜਿਹੜੇ ਸਟੇਜ ਉੱਤੇ ਕੋਈ ਗੱਲ ਹੁੰਦੀ ਤਾਂ ਉਹ ਮੁਕੇਸ਼ ਪੁਰੀ ਦੇ ਹੱਕ ਵਿੱਚ ਨਾਅਰੇ ਮਾਰਨੇ ਸ਼ੁਰੂ ਕਰ ਦਿੰਦੇ ਅਤੇ ਖਰੂਦ ਪਾਉਣ ਲੱਗ ਜਾਂਦੇ ਸਨ। ਹੁਣ ਵੀ ਇਹ ਗਰਮ ਵਕੀਲ ਬੈਰੀਕੇਡ ਉੱਪਰ ਚੜ੍ਹ ਗਏ। ਬੈਰੀਕੇਡ ਨੂੰ ਤੋੜਨ ਅਤੇ ਧੱਕੇ ਮਾਰ ਕੇ ਪਰੇ ਕਰਨ ਲੱਗੇ ਹੋਏ ਸਨ। ਇੱਕ ਸਾਈਡ ਵਾਲਾ ਬੈਰੀਕੇਡ ਉਹਨਾਂ ਚੁੱਕ ਕੇ ਪਰੇ ਕਰ ਦਿੱਤਾ। ਪੁਲਿਸ ਵਾਲਿਆਂ ਨੂੰ ਗੁੱਸਾ ਆਇਆ ਤੇ ਹੰਝੂ ਗੈਸ ਦੇ ਗੋਲੇ ਸੁੱਟੇ ਗਏ। ਚਾਰੇ ਪਾਸੇ ਧੂੰਆਂ ਫੈਲ ਗਿਆ। ਪਾਣੀ ਦੀਆਂ ਬੁਛਾੜਾਂ ਡਿੱਗਣ ਲੱਗੀਆਂ। ਬੌਂਦਲੇ ਵਕੀਲ ਇੱਧਰ ਉੱਧਰ ਭੱਜ ਨੱਠ ਰਹੇ ਸਨ। ਸਿਮਰਨਜੀਤ ਦੇ ਡੈਡੀ ਨੇ ਸਿਮਰਨਜੀਤ ਨੂੰ ਕਿਹਾ ਕਿ ਇਹ ਮੂਵਮੈਂਟ ਕੁਰਾਹੇ ਪੈ ਗਈ ਹੈ, ਮੁਕੇਸ਼ ਪੁਰੀ ਨੂੰ ਲੈਣੇ ਦੇ ਦੇਣੇ ਪੈ ਜਾਣੇ ਹਨ। ਬੈਰੀਕੇਡ ਉੱਤੋਂ ਬੇਤਹਾਸ਼ਾ ਹੰਝੂ ਗੈਸ ਸੁੱਟੇ ਜਾ ਰਹੇ ਸਨ। ਪਾਣੀ ਦੀਆਂ ਬੁਛਾੜਾਂ ਬੈਰੀਕੇਡ ਤੋੜਨ ਵਾਲਿਆਂ ਉੱਤੇ ਸਪੈਸ਼ਲ ਸੁੱਟੀਆਂ ਜਾ ਰਹੀਆਂ ਸਨ। ਸਿਮਰਨਜੀਤ ਅਤੇ ਉਹਦਾ ਡੈਡੀ ਇੱਕ ਪਾਸੇ ਖੜ੍ਹੇ ਸਨ ਤਦੇ ਪਾਣੀ ਦੀ ਸਿੱਧੀ ਬੁਛਾੜ ਸਿਮਰਨਜੀਤ ਦੇ ਡੈਡੀ ਦੀ ਪਿੱਠ ਉੱਤੇ ਪਈ। ਉਹ ਚਫਾਲ ਧਰਤੀ ਤੇ ਡਿੱਗ ਪਿਆ। ਸਿਮਰਨਜੀਤ ਘਬਰਾ ਗਿਆ। ਉਹਦੇ ਡੈਡੀ ਨੇ ਕਿਹਾ, ਘਬਰਾ ਨਾ ਸਿਮਰਨਜੀਤ, ਦੇਖੀ ਜਾਊ ਜੋ ਹੋਊ।
ਹੁਣ ਪੁਲਿਸ ਨੇ ਜੈਮਰ ਲਾ ਦਿੱਤਾ, ਜਿਸ ਨਾਲ ਸਾਰੇ ਵਕੀਲਾਂ ਦੇ ਮੋਬਾਈਲ ਫੋਨ ਬੰਦ ਹੋ ਗਏ। ਵਕੀਲ ਰੌਲਾ ਪਾਉਣ ਲੱਗੇ। ਜੈਮਰ ਵਾਲੀ ਗੱਡੀ ਨੂੰ ਵਕੀਲਾਂ ਘੇਰ ਲਿਆ। ਉਸ ਵੇਲੇ ਪੁਲਿਸ ਨੇ ਜੈਮਰ ਹਟਾ ਲਿਆ ਤੇ ਵਕੀਲ ਇੱਕ ਦੂਜੇ ਨਾਲ ਗੱਲ ਕਰਨ ਲੱਗੇ। ਪੁਲਿਸ ਵਾਲੇ ਫਿਰ ਮੁਕੇਸ਼ ਪੁਰੀ ਨੂੰ ਕਹਿਣ ਲੱਗੇ ਕਿ ਪੰਜ ਜਣੇ ਆ ਕੇ ਗਵਰਨਰ ਨੂੰ ਮਿਲ ਕੇ ਆਪਣਾ ਮੈਮੋਰੈਂਡਮ ਦੇ ਆਓ। ਉਹ ਮੰਨ ਗਿਆ। ਮੁਕੇਸ਼ ਪੁਰੀ ਆਪਣੇ ਬੰਦੇ ਨਾਲ ਲਿਜਾ ਕੇ ਗਵਰਨਰ ਨੂੰ ਮੈਮੋਰੈਂਡਮ ਦੇ ਆਇਆ। ਵਕੀਲ ਇੱਧਰ ਉੱਧਰ ਖਿੰਡੇ ਖੜ੍ਹੇ ਸਨ। ਉਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਸੀ ਕਿ ਇਹ ਕੀ ਹੋ ਰਿਹਾ। ਉਹ ਸਾਰੇ ਇੱਕ ਦੂਜੇ ਨੂੰ ਪੁੱਛ ਰਹੇ ਸਨ ਕਿ ਹੁਣ ਕੀ ਹੋਵੇਗਾ। ਸਿਮਰਨਜੀਤ ਦਾ ਡੈਡੀ ਬੋਲਿਆ ਕਿ ਇਹ ਤਾਂ ਪ੍ਰਧਾਨ ਦੇ ਵਿੱਚ ਹਿੰਮਤ ਨਹੀਂ ਹੈ, ਨਹੀਂ ਮੁਕੇਸ਼ ਪੁਰੀ ਕਿਵੇਂ ਸਾਰੀ ਮੂਵਮੈਂਟ ਨੂੰ ਆਪਣੇ ਹੱਥ ਵਿੱਚ ਲੈ ਲਵੇ। ਜਥੇਬੰਦੀਆਂ ਦੇ ਕੰਮ ਕਰਨ ਦੇ ਇਹ ਢੰਗ ਨਹੀਂ ਹਨ। ਪ੍ਰਧਾਨ ਕੋਲ ਖੜ੍ਹਾ ਸੁਣ ਰਿਹਾ ਸੀ, ਪਰ ਬੋਲ ਕੁਝ ਨਹੀਂ ਸੀ ਰਿਹਾ, ਜਿਵੇਂ ਉਹ ਬੇਬਸ ਹੋਵੇ। ਦੂਜੇ ਦਿਨ ਅਖਬਾਰਾਂ ਵਿੱਚ ਚੈਨਲਾਂ ਉੱਤੇ ਖਬਰਾਂ ਆਈਆਂ। ਕਈ ਚੈਨਲ ਨਾਲੋਂ ਨਾਲ ਲਾਈਵ ਵੀ ਦਿਖਾ ਰਹੇ ਸਨ ਕਿ ਚੰਡੀਗੜ੍ਹ ਹਾਈ ਕੋਰਟ ਦੇ ਵਕੀਲਾਂ ਉੱਤੇ ਹੰਝੂ ਗੈਸ ਅਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਹਨ। ਫਿਰ ਮੁਕੇਸ਼ ਪੁਰੀ ਨੇ ਜਨਰਲ ਹਾਊਸ ਦੀ ਮੀਟਿੰਗ ਆਪੇ ਸੱਦ ਲਈ। ਉਹਨੂੰ ਪਤਾ ਸੀ ਕਿ ਬਲਦੀ ਉੱਤੇ ਰੋਟੀਆਂ ਕਿਵੇਂ ਸੇਕਣੀਆਂ ਹਨ। ਨੌ ਵਜੇ ਤੋਂ ਪਹਿਲਾਂ ਮੁਕੇਸ਼ ਪੁਰੀ ਬਾਰ ਵਿੱਚ ਪਹੁੰਚ ਗਿਆ। ਹੌਲੀ ਹੌਲੀ ਉਹਦੇ ਹਮਾਇਤੀ ਵਕੀਲ ਵੀ ਆ ਰਹੇ ਸਨ। ਬਾਰ ਰੂਮ ਵਿੱਚ ਸਮਝੋ ਹੀ ਬੈਠੇ ਸਨ ਜਾਂ ਪੀਅਨ ਇੱਧਰ ਉੱਧਰ ਫਿਰ ਰਹੇ ਸਨ ਜਾਂ ਟੀ ਗਰੁੱਪ ਦੇ ਟੇਬਲਾਂ ਉੱਤੇ ਵਕੀਲਾਂ ਲਈ ਗਰਮ ਪਾਣੀ ਦੀਆਂ ਕੇਤਲੀਆਂ, ਗਲਾਸ, ਕੱਪ, ਪਲੇਟਾਂ ਤੇ ਹੋਰ ਖਾਣ ਪੀਣ ਦਾ ਸਮਾਨ ਰੱਖਿਆ ਜਾ ਰਿਹਾ ਸੀ। ਪਰ ਮੁਕੇਸ਼ ਪੁਰੀ ਆਪਣੇ ਸਾਥੀਆਂ ਨਾਲ ਗੱਲਾਂ ਵਿੱਚ ਰੁੱਝਿਆ ਹੋਇਆ ਸੀ। ਉਹਨੇ ਸਾਰਿਆਂ ਨੂੰ ਪੁੱਛਿਆ, ਕਿਉਂ ਵੀ ਰਾਤ ਆਪਾਂ ਜੋ ਪ੍ਰੋਗਰਾਮ ਬਣਾਇਆ ਸਭ ਨੂੰ ਯਾਦ ਹੈ ਨਾ? ਹਾਂ ਸਰ, ਸਾਨੂੰ ਸਭ ਯਾਦ ਹੈ, ਫਿਕਰ ਨਾ ਕਰੋ, ਅੱਜ ਆਪਾਂ ਧੜੱਲੇ ਨਾਲ ਲਾਗੂ ਕਰਾਂਗੇ। ਸਾਰੇ ਜਿਵੇਂ ਇੱਕੋ ਵਾਰ ਬੋਲੇ। ਦੇਖੋ, ਅੱਜ ਖਬਰਾਂ ਗਵਰਨਰ ਦਫ਼ਤਰ ਅੱਗੇ ਹੰਝੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬੁਛਾੜਾਂ ਨਾਲ ਭਰੀਆਂ ਪਈਆਂ ਹਨ, ਫੋਟੋਆਂ ਲੱਗੀਆਂ ਹੋਈਆਂ ਹਨ। ਆਪਾਂ ਇਸ ਪੁਲਿਸ ਵੱਲੋਂ ਕੀਤੇ ਵਰਤਾਰੇ ਨੂੰ ਕੈਸ਼ ਕਰਨਾ ਹੈ। ਕੈਸ਼ ਕਰਾਂਗੇ ਜੀ, ਪੂਰੀ ਤਰ੍ਹਾਂ ਕੈਸ਼ ਕਰਾਂਗੇ। ਅੱਜ ਵਰਗਾ ਮੌਕਾ ਕਦੋਂ ਮਿਲਣਾ? ਇੱਕ ਮੁਕੇਸ਼ ਪੁਰੀ ਦਾ ਸਾਥੀ ਬੋਲਿਆ। ਅੱਛਾ, ਇਹ ਕਰਨਾ ਹੈ ਕਿ ਤੁਸੀਂ ਸਾਰੇ ਇਕੱਠੇ ਨਾ ਬੈਠਿਓ, ਸਾਰੇ ਹਾਲ ਵਿੱਚ ਖਿੰਡ ਕੇ ਬੈਠਿਓ ਤਾਂ ਕਿ ਜਦੋਂ ਤੁਸੀਂ ਬੋਲੋ ਤਾਂ ਐਂ ਲੱਗੇ ਜਿਵੇਂ ਸਾਰੀ ਬਾਰ ਦੀ ਇੱਕੋ ਆਵਾਜ਼ ਹੈ। ਬਿਲਕੁਲ ਠੀਕ ਹੈ ਜੀ, ਇਹ ਪ੍ਰੋਗਰਾਮ ਅਸੀਂ ਹੁਣੇ ਬਣਾ ਲੈਂਦੇ ਹਾਂ। ਇੱਕ ਹੋਰ ਜਣਾ ਬੋਲਿਆ। ਜਿਹੜੇ ਹੁਣ ਤੱਕ ਨਹੀਂ ਆਏ ਉਹਨਾਂ ਨੂੰ ਸਾਰੀ ਸਕੀਮ ਦੱਸ ਦੇਣੀ। ਚਲੋ ਹੁਣ ਵਕੀਲ ਆਉਣੇ ਸ਼ੁਰੂ ਹੋ ਗਏ ਹਨ, ਕਹਿਣ ਨਾ ਕਿ ਅਸੀਂ ਪਤਾ ਨਹੀਂ ਕੀ ਸਾਜ਼ਿਸ਼ ਕਰ ਰਹੇ ਹਾਂ। ਮੁਕੇਸ਼ ਪੁਰੀ ਨੇ ਉੱਠਦਿਆਂ ਕਿਹਾ। ਸਾਰਾ ਹਾਈ ਕੋਰਟ ਜਿਵੇਂ ਅੱਜ ਬਹੁਤ ਗੁੱਸੇ ਵਿੱਚ ਸੀ। ਗਵਰਨਰ ਹਾਊਸ ਅੱਗੇ ਪਾਣੀ ਦੀਆਂ ਬੁਛਾੜਾਂ, ਹੰਝੂ ਗੈਸ ਦੇ ਗੋਲੇ ਤੇ ਲਾਠੀ ਚਾਰਜ ਨਾਲ ਸਾਰੇ ਵਕੀਲ ਭੜਕੇ ਹੋਏ ਸਨ। ਵਕੀਲ ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਕਈ ਵਕੀਲ ਕਹਿ ਰਹੇ ਸਨ ਕਿ ਜਦੋਂ ਚੀਫ ਜਸਟਿਸ ਨੇ ਐਫ ਆਈ ਆਰ ਦੇ ਸਾਰੇ ਮਸਲੇ ਦਾ ਆਪੇ ਨੋਟਿਸ ਯਾਨੀ ਸੂ ਮੋਟੋ ਲੈ ਲਿਆ ਅਤੇ ਗੇਟ ਅੱਗੇ ਲੰਘਣ ਲੱਗਿਆਂ ਪਹਿਲਾਂ ਵਾਲਾ ਤਰੀਕਾ ਮੁੜ ਲਾਗੂ ਕਰ ਦਿੱਤਾ, ਤਾਂ ਹੁਣ ਗਵਰਨਰ ਦਫ਼ਤਰ ਧਰਨੇ ਕਾਹਦੇ ਲਈ? ਐਵੇਂ ਹੜਤਾਲਾਂ ਕਰਕੇ ਤੇ ਵਕੀਲਾਂ ਦੇ ਡਾਂਗਾਂ ਮਰਵਾ ਕੇ ਕੀ ਮਿਲਣਾ? ਹੋਰ ਹੁਣ ਵਕੀਲਾਂ ਨੇ ਕਿਹੜਾ ਫੈਸਲਾ ਕਰਵਾਉਣਾ? ਕਈ ਮੁਕੇਸ਼ ਪੁਰੀ ਦੀਆਂ ਤਾਰੀਫਾਂ ਵੀ ਕਰ ਰਹੇ ਸਨ ਕਿ ਦੇਖੋ ਮੂਹਰੇ ਹੋ ਕੇ ਲੜਾਈ ਲੜ ਰਿਹਾ, ਸੰਘਰਸ਼ ਕਰ ਰਿਹਾ। ਆਮ ਤੌਰ ਤੇ ਇੱਕ ਵਜੇ ਬਾਰ ਰੂਮ ਵਿੱਚ ਪੀਅਨ ਮਾਈਕ ਫਿੱਟ ਕਰ ਦਿੰਦੇ ਸਨ, ਐਗਜ਼ੈਕਟਿਵ ਕਮੇਟੀ ਦੇ ਬੈਠਣ ਲਈ ਕੁਰਸੀਆਂ ਰੱਖ ਦਿੰਦੇ ਸਨ ਤੇ ਬਾਰ ਦਾ ਸੈਕਟਰੀ ਬੋਲਣ ਵਾਲਿਆਂ ਦੇ ਨਾਂ ਅਤੇ ਪਰਚੀਆਂ ਫੜ ਲੈਂਦਾ ਸੀ।
ਪਰ ਹੁਣ ਦੋ ਤਿੰਨ ਦਿਨਾਂ ਤੋਂ ਮੁਕੇਸ਼ਪੁਰੀ ਆਪ ਹੀ ਸਟੇਜ ਸੰਭਾਲਦਾ ਸੀ ਤੇ ਬੁਲਾਰੇ ਆਪ ਆਪਣੀ ਮਰਜ਼ੀ ਨਾਲ ਬੁਲਾਉਂਦਾ ਰਿਹਾ ਸੀ। ਪ੍ਰਧਾਨ ਅਤੇ ਸੈਕਟਰੀ ਸਾਰੇ ਭਾਵੇਂ ਸਟੇਜ ਉੱਤੇ ਕੁਰਸੀਆਂ ਤੇ ਬੈਠੇ ਹੁੰਦੇ ਸਨ, ਪਰ ਉਹ ਜਿਵੇਂ ਹੋਏ ਜਿਵੇਂ ਨਾ ਹੋਏ ਹੋਣ ਵਾਲੀ ਗੱਲ ਹੁੰਦੀ ਸੀ। ਪਰ ਅੱਜ ਐਗਜ਼ੈਕਟਿਵ ਕਮੇਟੀ ਦਾ ਕੋਈ ਮੈਂਬਰ ਨਾ ਪ੍ਰਧਾਨ ਨਾ ਸੈਕਟਰੀ ਕੁਰਸੀਆਂ ਉੱਤੇ ਨਹੀਂ ਬੈਠੇ, ਉਹ ਆਪ ਦਰਸ਼ਕਾਂ ਵਿੱਚ ਬੈਠੇ ਸਨ। ਮੁਕੇਸ਼ਪੁਰੀ ਭਾਸ਼ਣ ਦੇਣ ਲੱਗਿਆ, ਦੇਖੋ, ਇਹ ਸਾਡੀ ਚੁਣੀ ਹੋਈ ਐਗਜ਼ੈਕਟਿਵ ਕਮੇਟੀ ਮੋਕ ਮਾਰ ਰਹੀ ਹੈ। ਇਹ ਮੂਹਰੇ ਹੋ ਕੇ ਸੰਘਰਸ਼ ਕਰਨ ਤੋਂ ਟਾਲਾ ਵੱਟ ਰਹੀ ਹੈ। ਗਵਰਨਰ ਹਾਊਸ ਅੱਗੇ ਵੀ ਬੈਰੀਕੇਡ ਤੋੜਨ ਵਾਲਿਆਂ ਵਿੱਚ ਨਹੀਂ ਦਿਸੇ। ਮੈਂ ਬਾਰ ਵਿੱਚ ਮਤਾ ਪੇਸ਼ ਕਰਦਾ ਹਾਂ ਕਿ ਇਸ ਬੁਜ਼ਦਿਲ ਐਗਜ਼ੈਕਟਿਵ ਕਮੇਟੀ ਨੂੰ ਭੰਗ ਕਰਕੇ ਅਗਲੀਆਂ ਚੋਣਾਂ ਤੱਕ ਐਡਹਾਕ ਕਮੇਟੀ ਬਣਾ ਕੇ ਇੱਕ ਕਨਵੀਨਰ ਥਾਪਿਆ ਜਾਵੇ, ਜਿਹੜਾ ਜਦ ਤੱਕ ਕੰਮ ਕਰ ਸਕੇ। ਬਾਰ ਵਿੱਚੋਂ ਆਵਾਜ਼ ਆਈ, ਮਤਾ ਪਾਸ ਹੈ, ਹਟਾਓ ਇਸ ਕਮਜ਼ੋਰ ਐਗਜ਼ੈਕਟਿਵ ਕਮੇਟੀ ਨੂੰ, ਪ੍ਰਧਾਨ ਨੂੰ ਲਾਹੋ, ਸੈਕਟਰੀ ਨੂੰ ਲਾਹੋ, ਬੁਲਾਓ ਸਟੇਜ ਉੱਤੇ ਬਿਕਰਮ ਸਿੰਘ ਸੰਧੂ ਨੂੰ, ਬੁਲਾਓ ਸੈਕਟਰੀ ਸਿਮਰਨਜੀਤ ਸਿੰਘ ਨੂੰ ਸਟੇਜ ਉੱਤੇ, ਉਹਨਾਂ ਦੀ ਵੀ ਗੱਲ ਸੁਣ ਲਵੋ ਕੀ ਕਹਿੰਦੇ ਹਨ। ਮੁਕੇਸ਼ਪੁਰੀ ਨੇ ਹੁਕਮ ਕਰਨ ਵਾਂਗ ਕਿਹਾ, ਸੰਧੂ ਤੇ ਸਿਮਰਨਜੀਤ ਸਟੇਜ ਉੱਤੇ ਆਉਣ। ਸਿਮਰਨਜੀਤ ਸਿੰਘ ਸਟੇਜ ਉੱਤੇ ਆਇਆ। ਉਸ ਨੂੰ ਬੋਲਣ ਲਈ ਕਿਹਾ ਗਿਆ। ਉਹ ਬੜੀ ਹੀ ਸ਼ਾਇਸਤਗੀ ਨਾਲ ਬੋਲਣ ਲੱਗਿਆ, ਦੇਖੋ ਮੇਰੇ ਪਿਆਰੇ ਵਕੀਲ ਸਾਥੀਓ, ਅਸੀਂ ਸਾਰੇ ਮਾਮਲੇ ਵਿੱਚ ਮਤਾ ਪਾ ਕੇ ਉਸੇ ਦਿਨ ਤੋਂ ਸੰਘਰਸ਼ ਵਿੱਚ ਹਿੱਸਾ ਲੈ ਰਹੇ ਹਾਂ। ਅਸੀਂ ਕਿਸੇ ਗੱਲ ਵਿੱਚ ਪਿੱਛੇ ਨਹੀਂ ਰਹੇ। ਗਵਰਨਰ ਹਾਊਸ ਅੱਗੇ ਮੇਰੇ ਡੈਡੀ ਨਰਦੇਵ ਸਿੰਘ ਦੇਵ ਦੀ ਪਿੱਠ ਵਿੱਚ ਸਿੱਧੀ ਪਾਣੀ ਦੀ ਬੁਛਾੜ ਵੱਜੀ, ਜਿਸ ਨਾਲ ਉਹ ਚੁਫਾਲ ਧਰਤੀ ਉੱਤੇ ਡਿੱਗੇ ਸਨ। ਕਈ ਜਣਿਆਂ ਨੇ ਉਹਨਾਂ ਨੂੰ ਉਠਾਇਆ, ਪਰ ਫਿਰ ਵੀ ਮੈਂ ਜਿਵੇਂ ਬਾਰ ਦਾ ਹੁਕਮ ਹੈ ਮੰਨਣ ਨੂੰ ਤਿਆਰ ਹਾਂ। ਅਸੀਂ ਨਵੀਂ ਐਡਹੌਕ ਕਮੇਟੀ ਦੇ ਕਹੇ ਤੇ ਕੰਮ ਕਰਾਂਗੇ। ਮੈਂ ਪ੍ਰਧਾਨ ਜੀ ਨੂੰ ਆਪਣੇ ਬਾਪ ਸਮਾਨ ਸਮਝਦਿਆਂ ਬੇਨਤੀ ਕਰਦਾ ਕਿ ਉਹ ਵੀ ਸਟੇਜ ਉੱਤੇ ਆ ਕੇ ਕੁਝ ਕਹਿਣ। ਸਿਮਰਨਜੀਤ ਦੇ ਬੋਲਣ ਮਗਰੋਂ ਬਾਰ ਵਿੱਚ ਜ਼ਬਰਦਸਤ ਤਾੜੀਆਂ ਵੱਜੀਆਂ। ਕਈ ਕਹਿਣ ਲੱਗੇ, ਓ ਵਾਹ ਵੀ ਵਾਹ, ਬਾਰ ਅੱਗੇ ਕਿਵੇਂ ਸਿਰ ਝੁਕਾਇਆ ਸੈਕਟਰੀ ਨੇ, ਵਾਹ ਵੀ ਸੈਕਟਰੀ ਫਰਾਖ ਦਿਲੀ ਦਿਖਾਈ ਹੈ ਸਿਮਰਨਜੀਤ ਨੇ। ਪਰ ਬਿਕਰਮ ਸਿੰਘ ਸੰਧੂ ਨਾ ਆਇਆ। ਸਿਮਰਨਜੀਤ ਸਿੰਘ ਉਹਦੇ ਕੋਲ ਗਿਆ, ਪਰ ਉਹ ਕਹਿ ਰਿਹਾ ਸੀ ਕਿ ਇਹ ਮੁਕੇਸ਼ਪੁਰੀ ਕੌਣ ਹੈ ਸਾਡੇ ਵਿਰੁੱਧ ਮਤੇ ਪਾਉਣ ਵਾਲਾ, ਇਹ ਤਾਂ ਗਵਰਨਰ ਨਾਲ ਆਪਣੀ ਕਿੜ ਕੱਢ ਰਿਹਾ। ਗਵਰਨਰ ਨੇ ਉਸ ਨੂੰ ਯੂਟੀ ਚੰਡੀਗੜ੍ਹ ਦੀ ਸੀਨੀਅਰ ਸਟੈਂਡਿੰਗ ਕੌਂਸਲ ਤੋਂ ਕਿਉਂ ਹਟਾ ਦਿੱਤਾ? ਇਹ ਗੱਲ ਵੀ ਹੁਣ ਬਾਰ ਵਿੱਚ ਘੁੰਮ ਗਈ ਸੀ ਕਿ ਮੁਕੇਸ਼ਪੁਰੀ ਦੇ ਗਵਰਨਰ ਹਾਊਸ ਅੱਗੇ ਧਰਨੇ ਰੱਖਣ ਦਾ ਕੀ ਕਾਰਨ ਹੈ। ਪ੍ਰਧਾਨ ਸਿਮਰਨਜੀਤ ਸਿੰਘ ਦੇ ਕਹੇ ਤੇ ਅਖੀਰ ਉੱਠ ਕੇ ਸਟੇਜ ਵੱਲ ਆ ਗਿਆ। ਜਦੋਂ ਉਸ ਨੂੰ ਬੋਲਣ ਲਈ ਕਿਹਾ ਗਿਆ ਤਾਂ ਬੋਲਣ ਦੀ ਬਜਾਏ ਸਿੱਧਾ ਆਪਣੇ ਦਫ਼ਤਰ ਵਿੱਚ ਚਲਾ ਗਿਆ। ਐਡਹੌਕ ਕਮੇਟੀ ਬਣਾਈ ਗਈ, ਮੁਕੇਸ਼ਪੁਰੀ ਕਨਵੀਨਰ ਬਣਿਆ, ਕੋ ਕਨਵੀਨਰ ਪੀੜਤ ਵਕੀਲ ਭੁਪਿੰਦਰ ਚਾਵਲਾ ਬਣਾਇਆ ਗਿਆ। ਇੱਕ ਦੋ ਹੋਰ ਸਿਆਣੇ ਸਮਝੇ ਜਾਂਦੇ ਵਕੀਲਾਂ ਨੂੰ ਇਸ ਕਮੇਟੀ ਦੇ ਮੈਂਬਰ ਥਾਪਿਆ ਗਿਆ। ਐਡਹੌਕ ਕਮੇਟੀ ਪੰਜ ਵਕੀਲਾਂ ਦੀ ਬਣ ਗਈ ਸੀ। ਕਮੇਟੀ ਬਣ ਤਾਂ ਗਈ, ਪਰ ਹੁਣ ਸਟੇਜ ਉੱਤੇ ਖੜਾ ਮੁਕੇਸ਼ਪੁਰੀ ਸੋਚ ਰਿਹਾ ਸੀ ਕਿ ਅੱਗੋਂ ਹੁਣ ਕੀ ਕਰੀਏ। ਬਾਰ ਹੁਣ ਉਡੀਕ ਰਹੀ ਸੀ ਕਿ ਅੱਗੋਂ ਹੁਣ ਇਹ ਕੀ ਸੁਨੇਹਾ ਦੇ ਰਹੇ ਹਨ, ਪਰ ਚੁਣੀ ਹੋਈ ਕਮੇਟੀ ਤੋੜਨ ਮਗਰੋਂ ਜਿਵੇਂ ਮੁਕੇਸ਼ਪੁਰੀ ਹੋਰਾਂ ਕੋਲ ਕੋਈ ਏਜੰਡਾ ਹੀ ਨਾ ਰਿਹਾ ਹੋਵੇ। ਖੜੇ ਖੜੇ ਆਪੋ ਵਿੱਚ ਹੀ ਸਲਾਹ ਕਰਕੇ ਉਹ ਜਾਣ ਲੱਗੇ। ਬਾਰ ਨੂੰ ਕਹਿ ਗਏ ਕਿ ਅਗਲਾ ਪ੍ਰੋਗਰਾਮ ਕੱਲ੍ਹ ਨੂੰ ਦੱਸਣਗੇ, ਅਜੇ ਹੜਤਾਲ ਜਾਰੀ ਰਹੇਗੀ।
ਹੁਣ ਪੰਜਾਂ ਦੀ ਕਮੇਟੀ ਪ੍ਰਧਾਨ ਦੇ ਦਫ਼ਤਰ ਵਿੱਚ ਚਲੀ ਗਈ। ਉੱਥੇ ਪਹਿਲਾਂ ਹੀ ਦਮਨ, ਸਿਮਰਨਜੀਤ ਸਿੰਘ, ਹਰਜੋਤ ਕੌਰ, ਜੋਗਿੰਦਰ ਸ਼ਰਮਾ ਸਾਰੇ ਬੈਠੇ ਸਨ। ਸਿਮਰਨਜੀਤ ਦਾ ਡੈਡੀ ਸਦਾ ਉਹਨਾਂ ਨੂੰ ਸਲਾਹ ਦਿੰਦਾ ਰਹਿੰਦਾ ਸੀ। ਉਹਨੂੰ ਉਹਦੀ ਆਪਣੀ ਕਰਮਚਾਰੀ ਲਹਿਰ ਵਿੱਚ ਜਥੇਬੰਦਕ ਕੰਮਾਂ ਦਾ ਲੰਮਾ ਤਜਰਬਾ ਸੀ। ਤਿੰਨ ਚਾਰ ਵਾਰ ਤਾਂ ਉਹ ਜੇਲ੍ਹ ਜਾ ਚੁੱਕਿਆ ਸੀ ਤੇ ਸਾਰਿਆਂ ਨੂੰ ਕਹਿ ਰਿਹਾ ਸੀ, ਸੁਣੋ ਮੇਰੀ ਗੱਲ, ਭਾਵੇਂ ਬਾਰ ਵਿੱਚ ਮੁਕੇਸ਼ਪੁਰੀ ਨੇ ਤੁਹਾਡੀ ਕਮੇਟੀ ਭੰਗ ਕਰਵਾ ਦਿੱਤੀ ਹੈ, ਪਰ ਇਸ ਨਾਲ ਹੁਣ ਬਾਰ ਵਿੱਚ ਤੁਹਾਡੇ ਨਾਲ ਹਮਦਰਦੀ ਬਣਦੀ ਜਾਣੀ ਹੈ। ਬਸ ਤੁਸੀਂ ਤਹੱਲਮ ਰੱਖਣਾ, ਭੜਕਣਾ ਨਹੀਂ ਹੈ। ਜੋ ਮੇਰਾ ਤਜਰਬਾ ਹੈ, ਅੱਜ ਤੋਂ ਬਲਕਿ ਹੁਣੇ ਤੋਂ ਮੁਕੇਸ਼ਪੁਰੀ ਦੇ ਵਿਰੁੱਧ ਮਾਹੌਲ ਬਣਦੇ ਜਾਣਾ ਹੈ। ਐਨੀ ਗੱਲ ਦੇਵ ਕਹਿ ਹੀ ਰਿਹਾ ਸੀ ਕਿ ਮੁਕੇਸ਼ਪੁਰੀ ਤੇ ਬਾਕੀ ਚਾਰ ਐਡਹੌਕ ਕਮੇਟੀ ਮੈਂਬਰ ਪ੍ਰਧਾਨ ਦੇ ਦਫ਼ਤਰ ਵਿੱਚ ਦਾਖਲ ਹੋਏ ਤੇ ਕਹਿਣ ਲੱਗੇ ਕਿ ਹੜਤਾਲ ਜਾਰੀ ਰੱਖਣ ਬਾਰੇ ਪ੍ਰਧਾਨ ਸਕੱਤਰ ਬਿਆਨ ਦੇਣ। ਪਰ ਪ੍ਰਧਾਨ ਅਤੇ ਸਕੱਤਰ ਕਹਿਣ ਲੱਗੇ ਕਿ ਉਹ ਤਾਂ ਹੁਣ ਪ੍ਰਧਾਨ ਸਕੱਤਰ ਹਨ ਹੀ ਨਹੀਂ, ਉਹਨਾਂ ਦੀ ਕਮੇਟੀ ਭੰਗ ਹੋ ਗਈ ਹੈ। ਨਿਰਦੇਵ ਸਿੰਘ ਦੇਵ ਵਿੱਚ ਬੋਲਣ ਲੱਗਿਆ ਤਾਂ ਇੱਕ ਸੀਨੀਅਰ ਵਕੀਲ ਦਲੀਪ ਸਿੰਘ ਟਿਵਾਣਾ ਕਹਿਣ ਲੱਗਿਆ, ਦੇਵ ਜੀ ਤੁਸੀਂ ਬਾਹਰ ਜਾਓ, ਕਮਰੇ ਵਿੱਚ ਸਿਰਫ ਚੁਣੀ ਹੋਈ ਕਮੇਟੀ ਹੀ ਹੋਵੇ। ਕਿਹੜੀ ਚੁਣੀ ਹੋਈ? ਚੁਣੀ ਹੋਈ ਤਾਂ ਹੁਣ ਭੰਗ ਹੋ ਗਈ ਹੈ, ਬਿਕਰਮ ਸਿੰਘ ਸੰਧੂ ਬੋਲਿਆ। ਮੁਕੇਸ਼ਪੁਰੀ ਫਿਰ ਕਹਿਣ ਲੱਗਿਆ, ਉਹ ਨਹੀਂ ਜੀ, ਸੰਧੂ ਸਾਹਿਬ ਅਤੇ ਸਿਮਰਨਜੀਤ ਸਿੰਘ ਐਡਹੌਕ ਕਮੇਟੀ ਦੇ ਨਾਲ ਬਿਆਨ ਦੇਣ। ਪਰ ਸੰਧੂ ਅਤੇ ਸਿਮਰਨਜੀਤ ਸਿੰਘ ਬਿਲਕੁਲ ਨਹੀਂ ਮੰਨੇ। ਮੁਕੇਸ਼ਪੁਰੀ ਅੱਗੋਂ ਕਹਿਣ ਲੱਗਾ, ਚਲੋ ਫਿਰ ਸਾਡੇ ਨਾਲ। ਅਸੀਂ ਫੈਸਲਾ ਕੀਤਾ ਕਿ ਚੀਫ ਜਸਟਿਸ ਦੀ ਕੋਰਟ ਸਾਹਮਣੇ ਤੇ ਬਾਕੀ ਕੋਰਟਾਂ ਸਾਹਮਣੇ ਓਨੇ ਚਿਰ ਮੁਜ਼ਾਹਰੇ ਹੁੰਦੇ ਰਹਿਣ ਜਿੰਨਾ ਚਿਰ ਐਫ ਆਈ ਆਰ ਰੱਦ ਨਹੀਂ ਹੋ ਜਾਂਦੀ। ਚੰਗਾ ਚਲੋ ਤੁਸੀਂ ਕਰੋ ਮੁਜ਼ਾਹਰਾ, ਜਿਹਨੇ ਆਉਣਾ ਹੋਊ ਆਪੇ ਆ ਜਾਊ, ਜਿਹੜਾ ਬਹੁਤ ਇਨਕਲਾਬੀ ਹੈ ਉਹ ਆਪੇ ਆ ਜਾਵੇਗਾ, ਸਿਮਰਨਜੀਤ ਬੋਲਿਆ। ਹੁਣ ਮੁਕੇਸ਼ਪੁਰੀ ਅਤੇ ਚਾਲੀ ਪੰਜਾਹ ਵਕੀਲ ਚੀਫ ਜਸਟਿਸ ਅਤੇ ਬਾਕੀ ਕੋਰਟਾਂ ਅੱਗੇ ਨਾਅਰੇ ਮਾਰਦੇ ਜਾ ਰਹੇ ਸਨ, ਐਫ ਆਈ ਆਰ ਰੱਦ ਕਰੋ, ਚੀਫ ਜਸਟਿਸ ਮੁਰਦਾਬਾਦ, ਗਵਰਨਰ ਮੁਰਦਾਬਾਦ। ਲੱਗਦਾ ਸੀ ਕਿ ਮੁਕੇਸ਼ਪੁਰੀ ਦਾ ਨਿਬੇੜਾ ਹੋ ਰਿਹਾ ਸੀ। ਉਹਦੇ ਗਵਰਨਰ ਵੱਲੋਂ ਚੰਡੀਗੜ੍ਹ ਦੇ ਸੀਨੀਅਰ ਸਟੈਂਡਿੰਗ ਕੌਂਸਲ ਦਾ ਹਟਾਇਆ ਜਾਣਾ ਉਸ ਨੂੰ ਭਾਰੀ ਪੈ ਰਿਹਾ ਸੀ। ਵਕੀਲ ਉਡੀਕ ਰਹੇ ਸਨ ਕਿ ਨਵੀਂ ਐਡਹੌਕ ਕਮੇਟੀ ਦੇਖੋ ਕੱਲ੍ਹ ਨੂੰ ਕਿਹੜਾ ਬਾਰ ਵਿੱਚ ਫੈਸਲਾ ਲੈ ਕੇ ਆਵੇਗੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।